ਪੋਤਰੇ ਨੂੰ Airport ਛੱਡ ਕੇ ਆ ਰਹੇ ਪਰਿਵਾਰ ਦੇ ਨਾਲ ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਤਾਂ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਜਿਹੜੇ ਮੈਂਬਰ ਸੀਗੇ, ਉਹਨਾਂ ਦੀ ਜਾਨ ਚਲੀ ਗਈ ਹੈ, ਮੌਤ ਹੋ ਗਈ ਹੈ। ਤਾਂ ਰਾਹਗੀਰਾਂ ਨੇ ਬੜੀ ਮੁਸ਼ੱਕਤ ਦੇ ਨਾਲ ਕਾਰ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ। ਜਾਣਕਾਰੀ ਮੁਤਾਬਕ ਜਿਹੜਾ ਗੁਰਦੇਵ ਸਿੰਘ ਹੈ, ਅੰਮ੍ਰਿਤਸਰ ਆਪਣੇ ਪੋਤਰੇ ਨੂੰ ਬਾਹਰਲੇ ਦੇਸ਼ ਵਿਦੇਸ਼ ਜਾਣ ਦੇ ਲਈ ਹਵਾਈ ਅੱਡਾ ਰਾਜਾ ਝਾਂਸੀ ਤੋਂ ਜਹਾਜ਼ ਚੜਾ ਕੇ ਵਾਪਸ ਆ ਰਹੇ ਸੀਗੇ। ਜਦੋਂ ਉਹ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਤੇ ਪਹੁੰਚਦੇ ਨੇ ਤਾਂ ਅੱਗਿਓਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ। ਤਾਂ ਇਸ ਦੌਰਾਨ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਸੀਗੇ, ਉਹਨਾਂ ਦੀ ਮੌਤ ਹੋ ਗਈ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਟਿੱਪਰ ਜਿਹੜਾ ਸੀਗਾ ਪਲਟ ਗਿਆ। ਤਾਂ ਜਿਹੜਾ ਟਿੱਪਰ ਚਾਲਕ ਸੀਗਾ, ਡਰਾਈਵਰ ਸੀਗਾ, ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਲੋਕ ਉੱਥੇ ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਜਿਹੜੀਆਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਸੀਗਾ, ਉੱਥੇ ਇਹ ਹਾਦਸਾ ਵਾਪਰਦਾ ਹੈ। ਜਿਹੜਾ ਪਰਿਵਾਰ ਸੀਗਾ ਆਪਣੇ ਪੋਤਰੇ ਨੂੰ ਛੱਡਣ ਦੇ ਲਈ Airport ਪਹੁੰਚਿਆ ਸੀਗਾ, ਤਾਂ ਉੱਥੇ ਇਹ ਹਾਦਸਾ ਵਾਪਰ ਗਿਆ, ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਕਿੰਨੀ ਇਹ ਭਿਆਨਕ ਟੱਕਰ ਹੋਈ ਸੀਗੀ। ਜਿਹੜੇ ਵਰਨਾ ਗੱਡੀ ਸੀਗੀ, ਵਰਨਾ ਕਾਰ ਸੀਗੇ, ਉਸਦੇ ਪਰਖੱਚੇ ਤੱਕ ਉੱਡ ਗਏ ਨੇ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਨੇੜੇ ਇਹ ਹਾਦਸਾ ਵਾਪਰਿਆ। ਪੈਟਰੋਲ ਪੰਪ ਦੇ ਨੇੜੇ ਟਿੱਪਰ ਤੇ ਵਰਨਾ ਕਾਰ ਦੇ ਵਿੱਚ ਇੱਥੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਤਾਂ ਇੱਕੋ ਪਰਿਵਾਰ ਦੇ ਚਾਰ ਮੈਂਬਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਜਹਾਨੋਂ ਤੁਰ ਗਏ ਨੇ। ਜਾਣਕਾਰੀ ਮੁਤਾਬਕ ਗੁਰਦੇਵ ਸਿੰਘ ਜਿਹੜਾ ਅੰਮ੍ਰਿਤਸਰ ਵੱਲੋਂ ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਲਈ ਇੱਥੇ ਹਵਾਈ ਅੱਡਾ ਰਾਜਾ ਝਾਂਸੀ ਤੋਂ ਆਏ ਹੋਏ ਸੀਗੇ। ਇੱਥੇ ਆਪਣੇ ਪੋਤਰੇ ਨੂੰ ਉਹਨਾਂ ਨੇ ਜਹਾਜ਼ ਚੜਾਇਆ, ਜਿਸ ਤੋਂ ਬਾਅਦ ਉਸ ਨੂੰ ਰਵਾਨਾ ਕਰਨ ਤੋਂ ਬਾਅਦ, ਵਿਦੇਸ਼ ਰਵਾਨਾ ਕਰਨ ਤੋਂ ਬਾਅਦ ਉਹ ਵਾਪਸ ਜਾ ਰਹੇ ਸੀਗੇ। ਜਦੋਂ ਹੀ ਉਹ ਪਿੰਡ ਜੀਵਨ ਪੰਧੇਰ ਨੇੜੇ ਪਹੁੰਚੇ ਤਾਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ, ਸਿੱਧੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਕਾਰ ਦੇ ਵਿੱਚ ਜਿਹੜੇ ਬੈਠੇ ਸੀਗੇ ਇੱਕੋ ਪਰਿਵਾਰ ਦੇ ਚਾਰ ਜੀ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਸੜਕ ਹਾਦਸਾ ਵਾਪਰਿਆ ਹੈ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਉੱਤੇ ਇਹ ਭਿਆਨਕ ਦਰਦਨਾਕ ਸੜਕ ਹਾਦਸਾ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਵਰਨਾ ਗੱਡੀ ਦੇ ਵਿੱਚ ਪਰਿਵਾਰ ਸਵਾਰ ਸੀਗਾ, ਤਾਂ ਆਪਣੇ ਪੋਤਰੇ ਨੂੰ ਛੱਡ ਕੇ ਖੁਸ਼ੀ-ਖੁਸ਼ੀ ਇਹ ਵਾਪਸ ਆ ਰਿਹਾ ਸੀਗਾ। ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਕਿਸੇ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇਗਾ। ਤਾਂ ਖੁਸ਼ੀ-ਖੁਸ਼ੀ ਇਹ ਵਾਪਸ ਪਰਤ ਰਹੇ ਸੀਗੇ। ਜਿਵੇਂ ਹੀ ਮਹਿਤਾ ਅੰਮ੍ਰਿਤਸਰ ਰੋਡ ਤੇ ਪਹੁੰਚਦੇ ਨੇ ਤਾਂ ਟਿੱਪਰ ਸੀਗਾ ਜਿਸ ਦੇ ਵਿੱਚ ਸਮਾਨ ਸੀਗਾ ਕੁਝ, ਉਸ ਦੇ ਨਾਲ ਇਸ ਦੀ ਸਿੱਧੀ ਟੱਕਰ ਹੋ ਗਈ। ਤਾਂ ਗੱਡੀ ਦੇ ਜਿਹੜੇ ਏਅਰ ਬੈਗ ਸੀਗੇ ਉਹ ਵੀ ਖੁੱਲ ਗਏ। ਇਹ ਤਸਵੀਰਾਂ ਦੇਖ ਸਕਦੇ ਹੋ, ਇਹੀ ਉਹ ਟਿੱਪਰ ਹੈ ਜਿਸ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਸਿੱਧੀ ਟੱਕਰ ਹੁੰਦੀ ਹੈ। ਤਾਂ ਇਸ ਟੱਕਰ ਦੇ ਵਿੱਚ ਜਿਹੜੇ ਕਾਰ ਦੇ ਵਿੱਚ ਪਰਿਵਾਰ ਦੇ ਚਾਰ ਮੈਂਬਰ ਸਵਾਰ ਸੀਗੇ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਲੋਕ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਸਿੱਧੀ ਟੱਕਰ ਇੱਥੇ ਹੋ ਜਾਂਦੀ ਹੈ, ਇੱਕੋ ਪਰਿਵਾਰ ਦੇ ਚਾਰ ਜੀ ਸੀਗੇ ਜਿਹੜੇ ਖੁਸ਼ੀ-ਖੁਸ਼ੀ ਆਪਣੇ ਪੋਤਰੇ ਨੂੰ ਛੱਡ ਕੇ ਆਏ ਸੀਗੇ। ਟੱਕਰ ਇੰਨੀ ਜ਼ਬਰਦਸਤ ਸੀਗੀ ਕਿ ਇੱਥੇ ਮੌਕੇ ਦੇ ਉੱਤੇ ਹੀ ਟਿੱਪਰ ਵੀ ਪਲਟ ਜਾਂਦਾ ਹੈ। ਤਾਂ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਜਿਹੜਾ ਡਰਾਈਵਰ ਸੀਗਾ, ਚਾਲਕ ਸੀਗਾ, ਉਹ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਹੈ। ਤਾਂ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਜਿਵੇਂ ਹੀ ਇਹ ਸੂਚਨਾ ਮਿਲਦੀ ਹੈ, ਪੁਲਿਸ ਟੀਮਾਂ ਵੀ ਇੱਥੇ ਮੌਕੇ ਦੇ ਉੱਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦੇਵ ਸਿੰਘ ਦੱਸਿਆ ਜਾ ਰਿਹਾ ਹੈ, ਗੁਰਦੇਵ ਸਿੰਘ ਸੀਗੇ ਜਿਹੜੇ ਆਪਣੇ ਪੋਤਰੇ ਨੂੰ ਛੱਡਣ ਆਏ ਸੀਗੇ। ਤਾਂ ਇਸ ਦੇ ਨਾਲ ਹੀ ਮਲਕੀਤ ਕੌਰ, ਤਾਂ ਪਰਮਜੀਤ ਕੌਰ ਤੇ ਇਸ ਦੇ ਨਾਲ ਹੀ ਧਰਮਿੰਦਰ ਸਿੰਘ, ਤੇ ਇਹਨਾਂ ਦੀ ਪਛਾਣ ਹੋਈ ਹੈ ਪਿੰਡ ਭੋਮਾ ਦੇ, ਭੋਮਾ ਬੋਝਾ ਨੇੜੇ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ। ਤਾਂ ਟਿੱਪਰ ਚਾਲਕ ਸੀਗਾ ਜਿਹੜਾ ਫਰਾਰ ਹੋ ਜਾਂਦਾ ਹੈ ਮੌਕੇ ਦੇ ਉੱਤੋਂ। ਫਿਲਹਾਲ ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਪੋਤਰਾ ਸੀਗਾ, ਖੁਸ਼ੀ ਸੀਗੀ ਇਹਨਾਂ ਨੂੰ, ਪੂਰੀ ਖੁਸ਼ੀ ਸੀਗੀ, ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਆਏ ਸੀਗੇ, Airport ਪਹੁੰਚੇ ਸੀਗੇ। ਤਾਂ ਉੱਥੋਂ ਰਵਾਨਾ ਕਰਦੇ ਆ ਵਿਦੇਸ਼ ਦੇ ਲਈ, ਉਸ ਨੂੰ ਰਵਾਨਾ ਕੀਤਾ ਜਾਂਦਾ ਹੈ ਪੋਤਰੇ ਨੂੰ। ਪੋਤਰੇ ਨੂੰ ਛੱਡ ਕੇ ਜਿਵੇਂ ਵਾਪਸ ਆ ਰਹੇ ਸੀਗੇ ਤਾਂ ਜਿਹੜੀ ਕਾਰ ਸੀਗੀ, ਵਰਨਾ ਕਾਰ ਸੀਗੀ, ਉਸ ਦੀ ਸਿੱਧੀ ਟੱਕਰ ਦੱਸਿਆ ਜਾ ਰਿਹਾ ਕਿ ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਗੱਡੀ ਦੇ ਦੇਖ ਸਕਦੇ ਹੋ ਕਿ ਏਅਰ ਬੈਗ ਤੱਕ ਖੁੱਲ ਗਏ ਨੇ, ਪਰ ਜਿਹੜੇ ਚਾਰ ਪਰਿਵਾਰਕ ਮੈਂਬਰ ਇਸ ਦੇ ਵਿੱਚ ਬੈਠੇ ਸੀਗੇ ਉਹਨਾਂ ਦੀ ਜਾਨ ਨਹੀਂ ਬਚ ਸਕੀ ਹੈ। ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਕੁਝ ਸਮਾਂ ਪਹਿਲਾਂ ਇਹ ਪਰਿਵਾਰ ਕਾਫੀ ਖੁਸ਼ ਸੀਗਾ, ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਇਸ ਤਰੀਕੇ ਦਾ ਹਾਦਸਾ ਵਾਪਰ ਜਾਵੇਗਾ, ਕਿਉਂਕਿ ਖੁਸ਼ੀ-ਖੁਸ਼ੀ ਪੋਤਰੇ ਨੂੰ ਛੱਡ ਕੇ Airport ਵਿਦੇਸ਼ ਦੇ ਲਈ ਰਵਾਨਾ ਕਰਕੇ ਆਏ ਸੀਗੇ। ਰਸਤੇ ਦੇ ਵਿੱਚ ਦਰਦਨਾਕ ਸੜਕ ਹਾਦਸਾ ਵਾਪਰ ਜਾਂਦਾ ਹੈ, ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਤਾਂ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰਾਂ ਦੀ ਮੌਤ ਹੋ ਗਈ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਜਿਹੜਾ ਐਕਸੀਡੈਂਟ ਹੋਇਆ ਉਹਦੇ ਬਾਰੇ ਦੱਸੋ, ਜਾਣਕਾਰੀ ਦਿਓ ਜੀ।
ਇਹ ਨਾ ਗੁਰਦੀਪ ਸਿੰਘ ਸਾਨੂੰ ਜਗੀਰ ਪਿੰਡ ਬੋਝਾ।
ਹਾਂਜੀ।
ਇਹ ਨਾਲ ਇਹਨਾਂ ਦੀ ਫੈਮਿਲੀ ਆ, ਇੱਕ ਇਹਨਾਂ ਦੀ ਮਿਸਿਜ ਆ, ਬੇਟੀ ਆ ਤੇ ਭਤੀਜਾ। ਭਤੀਜਾ ਗੱਡੀ ਚਲਾ ਰਿਹਾ ਸੀ, Airport ਤੋਂ ਛੱਡ ਕੇ ਆ ਰਿਹਾ ਸੀ। ਜਦੋਂ ਇਹ ਜੀਰੋ ਪੰਧੇਰ ਲਾਗੇ ਪਹੁੰਚੇ ਨੇ, ਅੱਗੋਂ ਇੱਕ ਟਿੱਪਰ ਆ ਰਿਹਾ ਸੀਗਾ ਬੱਜੀ ਦਾ ਭਰਿਆ, ਉਹ ਉਹਦੇ ਨਾਲ ਐਕਸੀਡੈਂਟ ਹੋ ਗਿਆ ਟਿੱਪਰ ਦਾ। ਟਿੱਪਰ ਵਾਲਾ ਮੌਕੇ ਤੇ ਪਹੁੰਚ ਗਿਆ। ਟਿੱਪਰ ਦਾ ਨੰਬਰ ਹੈਗਾ PB02EP 3020। ਇੱਕ ਬਾਕੀ ਮੌਕੇ ਤੇ ਸਾਡੀਆਂ ਵੀ ਗੱਡੀਆਂ ਆ ਗਈਆਂ, ਪੁਲਿਸ ਪਾਰਟੀ ਵੀ ਆ ਗਈ, ਪਬਲਿਕ ਨੇ ਬੜਾ ਸਾਥ ਦਿੱਤਾ ਵਾ। ਇਹਨਾਂ ਨੂੰ ਵਿੱਚੋਂ ਕੱਢਿਆ ਗੱਡੀ ਦੇ ਵਿੱਚੋਂ ਤੇ ਚਾਰਾਂ ਦੀ ਮੌਕੇ ਤੇ ਡੈਥ ਹੋ ਗਈ ਆ। ਬਾਕੀ ਆਪਾਂ ਇਹਨਾਂ ਦੇ ਵਾਰਸ ਆ ਰਹੇ ਨੇ, ਜਿਹੜੀ ਕਾਰਵਾਈ ਹੁੰਦੀ ਪਰਚਾ ਦੇਵਾਂਗੇ।
ਮਹਿਤਾ ਅੰਮ੍ਰਿਤਸਰ ਜੀਟੀ ਰੋਡ ਤੇ ਪਹੁੰਚਦੇ ਨੇ ਤਾਂ ਅੱਗਿਓਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ। ਤਾਂ ਇਸ ਦੌਰਾਨ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਸੀਗੇ ਉਹਨਾਂ ਦੀ ਮੌਤ ਹੋ ਗਈ। ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਟਿੱਪਰ ਜਿਹੜਾ ਸੀਗਾ ਪਲਟ ਗਿਆ, ਤਾਂ ਜਿਹੜਾ ਟਿੱਪਰ ਚਾਲਕ ਸੀਗਾ, ਡਰਾਈਵਰ ਸੀਗਾ, ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਲੋਕ ਉੱਥੇ ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਜਿਹੜੀਆਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਸੀਗਾ, ਉੱਥੇ ਇਹ ਹਾਦਸਾ ਵਾਪਰਦਾ ਹੈ। ਜਿਹੜਾ ਪਰਿਵਾਰ ਸੀਗਾ ਆਪਣੇ ਪੋਤਰੇ ਨੂੰ ਛੱਡਣ ਦੇ ਲਈ Airport ਪਹੁੰਚਿਆ ਸੀਗਾ, ਤਾਂ ਉੱਥੇ ਇਹ ਹਾਦਸਾ ਵਾਪਰ ਗਿਆ, ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਕਿੰਨੀ ਇਹ ਭਿਆਨਕ ਟੱਕਰ ਹੋਈ ਸੀਗੀ। ਜਿਹੜੇ ਵਰਨਾ ਗੱਡੀ ਸੀਗੀ, ਵਰਨਾ ਕਾਰ ਸੀਗੇ, ਉਸਦੇ ਪਰਖੱਚੇ ਤੱਕ ਉੱਡ ਗਏ ਨੇ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਨੇੜੇ ਇਹ ਹਾਦਸਾ ਵਾਪਰਿਆ, ਪੈਟਰੋਲ ਪੰਪ ਦੇ ਨੇੜੇ ਟਿੱਪਰ ਤੇ ਵਰਨਾ ਕਾਰ ਦੇ ਵਿੱਚ ਇੱਥੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਤਾਂ ਇੱਕੋ ਪਰਿਵਾਰ ਦੇ 4 ਮੈਂਬਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਜਹਾਨੋਂ ਤੁਰ ਗਏ ਨੇ। ਜਾਣਕਾਰੀ ਮੁਤਾਬਕ ਗੁਰਦੇਵ ਸਿੰਘ ਜਿਹੜਾ ਅੰਮ੍ਰਿਤਸਰ ਵੱਲੋਂ ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਲਈ ਇੱਥੇ ਹਵਾਈ ਅੱਡਾ ਰਾਜਾ ਝਾਂਸੀ ਤੋਂ ਆਏ ਹੋਏ ਸੀਗੇ। ਇੱਥੇ ਆਪਣੇ ਪੋਤਰੇ ਨੂੰ ਉਹਨਾਂ ਨੇ ਜਹਾਜ਼ ਚੜਾਇਆ, ਜਿਸ ਤੋਂ ਬਾਅਦ ਉਸ ਨੂੰ ਰਵਾਨਾ ਕਰਨ ਤੋਂ ਬਾਅਦ, ਵਿਦੇਸ਼ ਰਵਾਨਾ ਕਰਨ ਤੋਂ ਬਾਅਦ ਉਹ ਵਾਪਸ ਜਾ ਰਹੇ ਸੀਗੇ। ਜਦੋਂ ਹੀ ਉਹ ਪਿੰਡ ਜੀਵਨ ਪੰਧੇਰ ਨੇੜੇ ਪਹੁੰਚੇ ਤਾਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ, ਸਿੱਧੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਕਾਰ ਦੇ ਵਿੱਚ ਜਿਹੜੇ ਬੈਠੇ ਸੀਗੇ ਇੱਕੋ ਪਰਿਵਾਰ ਦੇ 4 ਜੀ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਸੜਕ ਹਾਦਸਾ ਵਾਪਰਿਆ ਹੈ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਉੱਤੇ। ਇਹ ਭਿਆਨਕ ਦਰਦਨਾਕ ਸੜਕ ਹਾਦਸਾ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਵਰਨਾ ਗੱਡੀ ਦੇ ਵਿੱਚ ਪਰਿਵਾਰ ਸਵਾਰ ਸੀਗਾ, ਤਾਂ ਆਪਣੇ ਪੋਤਰੇ ਨੂੰ ਛੱਡ ਕੇ ਖੁਸ਼ੀ-ਖੁਸ਼ੀ ਇਹ ਵਾਪਸ ਆ ਰਿਹਾ ਸੀਗਾ। ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਕਿਸੇ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇਗਾ। ਤਾਂ ਖੁਸ਼ੀ-ਖੁਸ਼ੀ ਇਹ ਵਾਪਸ ਪਰਤ ਰਹੇ ਸੀਗੇ। ਜਿਵੇਂ ਹੀ ਮਹਿਤਾ ਅੰਮ੍ਰਿਤਸਰ ਰੋਡ ਤੇ ਪਹੁੰਚਦੇ ਨੇ ਤਾਂ ਟਿੱਪਰ ਸੀਗਾ ਜਿਸ ਦੇ ਵਿੱਚ ਸਮਾਨ ਸੀਗਾ ਕੁਝ, ਉਸ ਦੇ ਨਾਲ ਇਸ ਦੀ ਸਿੱਧੀ ਟੱਕਰ ਹੋ ਗਈ। ਤਾਂ ਗੱਡੀ ਦੇ ਜਿਹੜੇ ਏਅਰ ਬੈਗ ਸੀਗੇ ਉਹ ਵੀ ਖੁੱਲ ਗਏ। ਇਹ ਤਸਵੀਰਾਂ ਦੇਖ ਸਕਦੇ ਹੋ, ਇਹੀ ਉਹ ਟਿੱਪਰ ਹੈ ਜਿਸ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਸਿੱਧੀ ਟੱਕਰ ਹੁੰਦੀ ਹੈ। ਤਾਂ ਇਸ ਟੱਕਰ ਦੇ ਵਿੱਚ ਜਿਹੜੇ ਕਾਰ ਦੇ ਵਿੱਚ ਪਰਿਵਾਰ ਦੇ 4 ਮੈਂਬਰ ਸਵਾਰ ਸੀਗੇ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਲੋਕ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਸਿੱਧੀ ਟੱਕਰ ਇੱਥੇ ਹੋ ਜਾਂਦੀ ਹੈ। ਇੱਕੋ ਪਰਿਵਾਰ ਦੇ 4 ਜੀ ਸੀਗੇ ਜਿਹੜੇ ਖੁਸ਼ੀ-ਖੁਸ਼ੀ ਆਪਣੇ ਪੋਤਰੇ ਨੂੰ ਛੱਡ ਕੇ ਆਏ ਸੀਗੇ। ਟੱਕਰ ਇੰਨੀ ਜ਼ਬਰਦਸਤ ਸੀਗੀ ਕਿ ਇੱਥੇ ਮੌਕੇ ਦੇ ਉੱਤੇ ਹੀ ਟਿੱਪਰ ਵੀ ਪਲਟ ਜਾਂਦਾ ਹੈ। ਤਾਂ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਜਿਹੜਾ ਡਰਾਈਵਰ ਸੀਗਾ, ਚਾਲਕ ਸੀਗਾ, ਉਹ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਹੈ। ਤਾਂ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਜਿਵੇਂ ਹੀ ਇਹ ਸੂਚਨਾ ਮਿਲਦੀ ਹੈ, ਪੁਲਿਸ ਟੀਮਾਂ ਵੀ ਇੱਥੇ ਮੌਕੇ ਦੇ ਉੱਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦੇਵ ਸਿੰਘ ਦੱਸਿਆ ਜਾ ਰਿਹਾ ਹੈ, ਗੁਰਦੇਵ ਸਿੰਘ ਸੀਗੇ ਜਿਹੜੇ ਆਪਣੇ ਪੋਤਰੇ ਨੂੰ ਛੱਡਣ ਆਏ ਸੀਗੇ। ਤਾਂ ਇਸ ਦੇ ਨਾਲ ਹੀ ਮਲਕੀਤ ਕੌਰ ਤਾਂ ਪਰਮਜੀਤ ਕੌਰ ਤੇ ਇਸ ਦੇ ਨਾਲ ਹੀ ਧਰਮਿੰਦਰ ਸਿੰਘ, ਤੇ ਇਹਨਾਂ ਦੀ ਪਛਾਣ ਹੋਈ ਹੈ ਪਿੰਡ ਭੋਮਾ ਦੇ, ਭੋਮਾ ਬੋਝਾ ਨੇੜੇ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ। ਤਾਂ ਟਿੱਪਰ ਚਾਲਕ ਸੀਗਾ ਜਿਹੜਾ ਫਰਾਰ ਹੋ ਜਾਂਦਾ ਹੈ ਮੌਕੇ ਦੇ ਉੱਤੋਂ। ਫਿਲਹਾਲ ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ, ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਪੋਤਰਾ ਸੀਗਾ, ਖੁਸ਼ੀ ਸੀਗੀ ਇਹਨਾਂ ਨੂੰ, ਪੂਰੀ ਖੁਸ਼ੀ ਸੀਗੀ, ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਆਏ ਸੀਗੇ, Airport ਪਹੁੰਚੇ ਸੀਗੇ, ਤਾਂ ਉੱਥੋਂ ਰਵਾਨਾ ਕਰਦੇ ਆ ਵਿਦੇਸ਼ ਦੇ ਲਈ, ਉਸ ਨੂੰ ਰਵਾਨਾ ਕੀਤਾ ਜਾਂਦਾ ਹੈ ਪੋਤਰੇ ਨੂੰ। ਪੋਤਰੇ ਨੂੰ ਛੱਡ ਕੇ ਜਿਵੇਂ ਵਾਪਸ ਆ ਰਹੇ ਸੀਗੇ ਤਾਂ ਜਿਹੜੀ ਕਾਰ ਸੀਗੀ, ਵਰਨਾ ਕਾਰ ਸੀਗੀ, ਉਸ ਦੀ ਸਿੱਧੀ ਟੱਕਰ, ਦੱਸਿਆ ਜਾ ਰਿਹਾ ਕਿ ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਗੱਡੀ ਦੇ ਦੇਖ ਸਕਦੇ ਹੋ ਕਿ ਏਅਰ ਬੈਗ ਤੱਕ ਖੁੱਲ ਗਏ ਨੇ, ਪਰ ਜਿਹੜੇ ਚਾਰ ਪਰਿਵਾਰਕ ਮੈਂਬਰ ਇਸ ਦੇ ਵਿੱਚ ਬੈਠੇ ਸੀਗੇ ਉਹਨਾਂ ਦੀ ਜਾਨ ਨਹੀਂ ਬਚ ਸਕੀ ਹੈ। ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਕੁਝ ਸਮਾਂ ਪਹਿਲਾਂ ਇਹ ਪਰਿਵਾਰ ਕਾਫੀ ਖੁਸ਼ ਸੀਗਾ, ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਇਸ ਤਰੀਕੇ ਦਾ ਹਾਦਸਾ ਵਾਪਰ ਜਾਵੇਗਾ, ਕਿਉਂਕਿ ਖੁਸ਼ੀ-ਖੁਸ਼ੀ ਪੋਤਰੇ ਨੂੰ ਛੱਡ ਕੇ Airport ਵਿਦੇਸ਼ ਦੇ ਲਈ ਰਵਾਨਾ ਕਰਕੇ ਆਏ ਸੀਗੇ। ਰਸਤੇ ਦੇ ਵਿੱਚ ਇਹ ਦਰਦਨਾਕ ਸੜਕ ਹਾਦਸਾ ਵਾਪਰ ਜਾਂਦਾ ਹੈ, ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਤਾਂ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰਾਂ ਦੀ ਮੌਤ ਹੋ ਗਈ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਮਹਿਤਾ ਅੰਮ੍ਰਿਤਸਰ ਜੀਟੀ ਰੋਡ ਤੇ ਪਹੁੰਚਦੇ ਨੇ ਤਾਂ ਅੱਗਿਓਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ। ਤਾਂ ਇਸ ਦੌਰਾਨ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਸੀਗੇ ਉਹਨਾਂ ਦੀ ਮੌਤ ਹੋ ਗਈ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਟਿੱਪਰ ਜਿਹੜਾ ਸੀਗਾ ਪਲਟ ਗਿਆ, ਤਾਂ ਜਿਹੜਾ ਟਿੱਪਰ ਚਾਲਕ ਸੀਗਾ, ਡਰਾਈਵਰ ਸੀਗਾ, ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਜਿਹੜੀਆਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਸੀਗਾ, ਉੱਥੇ ਇਹ ਹਾਦਸਾ ਵਾਪਰਦਾ ਹੈ। ਜਿਹੜਾ ਪਰਿਵਾਰ ਸੀਗਾ ਆਪਣੇ ਪੋਤਰੇ ਨੂੰ ਛੱਡਣ ਦੇ ਲਈ Airport ਪਹੁੰਚਿਆ ਸੀਗਾ, ਤਾਂ ਉੱਥੇ ਇਹ ਹਾਦਸਾ ਵਾਪਰ ਗਿਆ, ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਕਿੰਨੀ ਇਹ ਭਿਆਨਕ ਟੱਕਰ ਹੋਈ ਸੀਗੀ। ਜਿਹੜੇ ਵਰਨਾ ਗੱਡੀ ਸੀਗੀ, ਵਰਨਾ ਕਾਰ ਸੀਗੇ, ਉਸਦੇ ਪਰਖੱਚੇ ਤੱਕ ਉੱਡ ਗਏ ਨੇ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਨੇੜੇ ਇਹ ਹਾਦਸਾ ਵਾਪਰਿਆ, ਪੈਟਰੋਲ ਪੰਪ ਦੇ ਨੇੜੇ ਟਿੱਪਰ ਤੇ ਵਰਨਾ ਕਾਰ ਦੇ ਵਿੱਚ ਇੱਥੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਤਾਂ ਇੱਕੋ ਪਰਿਵਾਰ ਦੇ ਚਾਰ ਮੈਂਬਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਜਹਾਨੋਂ ਤੁਰ ਗਏ ਨੇ। ਜਾਣਕਾਰੀ ਮੁਤਾਬਕ ਗੁਰਦੇਵ ਸਿੰਘ ਜਿਹੜਾ ਅੰਮ੍ਰਿਤਸਰ ਵੱਲੋਂ ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਲਈ ਇੱਥੇ ਹਵਾਈ ਅੱਡਾ ਰਾਜਾ ਝਾਂਸੀ ਤੋਂ ਆਏ ਹੋਏ ਸੀਗੇ। ਇੱਥੇ ਆਪਣੇ ਪੋਤਰੇ ਨੂੰ ਉਹਨਾਂ ਨੇ ਜਹਾਜ਼ ਚੜਾਇਆ, ਜਿਸ ਤੋਂ ਬਾਅਦ ਉਸ ਨੂੰ ਰਵਾਨਾ ਕਰਨ ਤੋਂ ਬਾਅਦ, ਵਿਦੇਸ਼ ਰਵਾਨਾ ਕਰਨ ਤੋਂ ਬਾਅਦ ਉਹ ਵਾਪਸ ਜਾ ਰਹੇ ਸੀਗੇ। ਜਦੋਂ ਹੀ ਉਹ ਪਿੰਡ ਜੀਵਨ ਪੰਧੇਰ ਨੇੜੇ ਪਹੁੰਚੇ ਤਾਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ, ਸਿੱਧੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਕਾਰ ਦੇ ਵਿੱਚ ਜਿਹੜੇ ਬੈਠੇ ਸੀਗੇ ਇੱਕੋ ਪਰਿਵਾਰ ਦੇ ਚਾਰ ਜੀ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਸੜਕ ਹਾਦਸਾ ਵਾਪਰਿਆ ਹੈ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਉੱਤੇ ਇਹ ਭਿਆਨਕ ਦਰਦਨਾਕ ਸੜਕ ਹਾਦਸਾ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਵਰਨਾ ਗੱਡੀ ਦੇ ਵਿੱਚ ਪਰਿਵਾਰ ਸਵਾਰ ਸੀਗਾ ਤਾਂ ਆਪਣੇ ਪੋਤਰੇ ਨੂੰ ਛੱਡ ਕੇ ਖੁਸ਼ੀ-ਖੁਸ਼ੀ ਇਹ ਵਾਪਸ ਆ ਰਿਹਾ ਸੀਗਾ। ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਕਿਸੇ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇਗਾ। ਤਾਂ ਖੁਸ਼ੀ-ਖੁਸ਼ੀ ਇਹ ਵਾਪਸ ਪਰਤ ਰਹੇ ਸੀਗੇ। ਜਿਵੇਂ ਹੀ ਮਹਿਤਾ ਅੰਮ੍ਰਿਤਸਰ ਰੋਡ ਤੇ ਪਹੁੰਚਦੇ ਨੇ ਤਾਂ ਟਿੱਪਰ ਸੀਗਾ ਜਿਸ ਦੇ ਵਿੱਚ ਸਮਾਨ ਸੀਗਾ ਕੁਝ, ਉਸ ਦੇ ਨਾਲ ਇਸ ਦੀ ਸਿੱਧੀ ਟੱਕਰ ਹੋ ਗਈ। ਤਾਂ ਗੱਡੀ ਦੇ ਜਿਹੜੇ ਏਅਰ ਬੈਗ ਸੀਗੇ ਉਹ ਵੀ ਖੁੱਲ ਗਏ। ਇਹ ਤਸਵੀਰਾਂ ਦੇਖ ਸਕਦੇ ਹੋ, ਇਹੀ ਉਹ ਟਿੱਪਰ ਹੈ ਜਿਸ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਸਿੱਧੀ ਟੱਕਰ ਹੁੰਦੀ ਹੈ। ਤਾਂ ਇਸ ਟੱਕਰ ਦੇ ਵਿੱਚ ਜਿਹੜੇ ਕਾਰ ਦੇ ਵਿੱਚ ਪਰਿਵਾਰ ਦੇ ਚਾਰ ਮੈਂਬਰ ਸਵਾਰ ਸੀਗੇ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਲੋਕ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਸਿੱਧੀ ਟੱਕਰ ਇੱਥੇ ਹੋ ਜਾਂਦੀ ਹੈ। ਇੱਕੋ ਪਰਿਵਾਰ ਦੇ ਚਾਰ ਜੀ ਸੀਗੇ ਜਿਹੜੇ ਖੁਸ਼ੀ-ਖੁਸ਼ੀ ਆਪਣੇ ਪੋਤਰੇ ਨੂੰ ਛੱਡ ਕੇ ਆਏ ਸੀਗੇ। ਟੱਕਰ ਇੰਨੀ ਜ਼ਬਰਦਸਤ ਸੀਗੀ ਕਿ ਇੱਥੇ ਮੌਕੇ ਦੇ ਉੱਤੇ ਹੀ ਟਿੱਪਰ ਵੀ ਪਲਟ ਜਾਂਦਾ ਹੈ। ਤਾਂ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਜਿਹੜਾ ਡਰਾਈਵਰ ਸੀਗਾ, ਚਾਲਕ ਸੀਗਾ, ਉਹ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਹੈ। ਤਾਂ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਜਿਵੇਂ ਹੀ ਇਹ ਸੂਚਨਾ ਮਿਲਦੀ ਹੈ, ਪੁਲਿਸ ਟੀਮਾਂ ਵੀ ਇੱਥੇ ਮੌਕੇ ਦੇ ਉੱਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦੇਵ ਸਿੰਘ ਦੱਸਿਆ ਜਾ ਰਿਹਾ ਹੈ, ਗੁਰਦੇਵ ਸਿੰਘ ਸੀਗੇ ਜਿਹੜੇ ਆਪਣੇ ਪੋਤਰੇ ਨੂੰ ਛੱਡਣ ਆਏ ਸੀਗੇ। ਤਾਂ ਇਸ ਦੇ ਨਾਲ ਹੀ ਮਲਕੀਤ ਕੌਰ, ਤਾਂ ਪਰਮਜੀਤ ਕੌਰ ਤੇ ਇਸ ਦੇ ਨਾਲ ਹੀ ਧਰਮਿੰਦਰ ਸਿੰਘ, ਤੇ ਇਹਨਾਂ ਦੀ ਪਛਾਣ ਹੋਈ ਹੈ ਪਿੰਡ ਭੋਮਾ ਦੇ, ਭੋਮਾ ਬੋਝਾ ਨੇੜੇ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ। ਤਾਂ ਟਿੱਪਰ ਚਾਲਕ ਸੀਗਾ ਜਿਹੜਾ ਫਰਾਰ ਹੋ ਜਾਂਦਾ ਹੈ ਮੌਕੇ ਦੇ ਉੱਤੋਂ। ਫਿਲਹਾਲ ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਪੋਤਰਾ ਸੀਗਾ, ਖੁਸ਼ੀ ਸੀਗੀ ਇਹਨਾਂ ਨੂੰ, ਪੂਰੀ ਖੁਸ਼ੀ ਸੀਗੀ, ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਆਏ ਸੀਗੇ, Airport ਪਹੁੰਚੇ ਸੀਗੇ। ਤਾਂ ਉੱਥੋਂ ਰਵਾਨਾ ਕਰਦੇ ਆ ਵਿਦੇਸ਼ ਦੇ ਲਈ, ਉਸ ਨੂੰ ਰਵਾਨਾ ਕੀਤਾ ਜਾਂਦਾ ਹੈ ਪੋਤਰੇ ਨੂੰ। ਪੋਤਰੇ ਨੂੰ ਛੱਡ ਕੇ ਜਿਵੇਂ ਵਾਪਸ ਆ ਰਹੇ ਸੀਗੇ ਤਾਂ ਜਿਹੜੀ ਕਾਰ ਸੀਗੀ, ਵਰਨਾ ਕਾਰ ਸੀਗੀ, ਉਸ ਦੀ ਸਿੱਧੀ ਟੱਕਰ ਦੱਸਿਆ ਜਾ ਰਿਹਾ ਕਿ ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਗੱਡੀ ਦੇ ਦੇਖ ਸਕਦੇ ਹੋ ਕਿ ਏਅਰ ਬੈਗ ਤੱਕ ਖੁੱਲ ਗਏ ਨੇ, ਪਰ ਜਿਹੜੇ ਚਾਰ ਪਰਿਵਾਰਕ ਮੈਂਬਰ ਇਸ ਦੇ ਵਿੱਚ ਬੈਠੇ ਸੀਗੇ ਉਹਨਾਂ ਦੀ ਜਾਨ ਨਹੀਂ ਬਚ ਸਕੀ ਹੈ। ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਕੁਝ ਸਮਾਂ ਪਹਿਲਾਂ ਇਹ ਪਰਿਵਾਰ ਕਾਫੀ ਖੁਸ਼ ਸੀਗਾ, ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਇਸ ਤਰੀਕੇ ਦਾ ਹਾਦਸਾ ਵਾਪਰ ਜਾਵੇਗਾ, ਕਿਉਂਕਿ ਖੁਸ਼ੀ-ਖੁਸ਼ੀ ਪੋਤਰੇ ਨੂੰ ਛੱਡ ਕੇ Airport ਵਿਦੇਸ਼ ਦੇ ਲਈ ਰਵਾਨਾ ਕਰਕੇ ਆਏ ਸੀਗੇ। ਰਸਤੇ ਦੇ ਵਿੱਚ ਇਹ ਦਰਦਨਾਕ ਸੜਕ ਹਾਦਸਾ ਵਾਪਰ ਜਾਂਦਾ ਹੈ, ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਤਾਂ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰਾਂ ਦੀ ਮੌਤ ਹੋ ਗਈ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਹਿਤਾ ਅੰਮ੍ਰਿਤਸਰ ਜੀਟੀ ਰੋਡ ਤੇ ਪਹੁੰਚਦੇ ਨੇ ਤਾਂ ਅੱਗਿਓਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ। ਤਾਂ ਇਸ ਦੌਰਾਨ ਇੱਕੋ ਪਰਿਵਾਰ ਦੇ 4 ਜੀ ਜਿਹੜੇ ਸੀਗੇ, ਉਹਨਾਂ ਦੀ ਮੌਤ ਹੋ ਗਈ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਟਿੱਪਰ ਜਿਹੜਾ ਸੀਗਾ ਪਲਟ ਗਿਆ। ਤਾਂ ਜਿਹੜਾ ਟਿੱਪਰ ਚਾਲਕ ਸੀਗਾ, ਡਰਾਈਵਰ ਸੀਗਾ, ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਲੋਕ ਉੱਥੇ ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਜਿਹੜੀਆਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਸੀਗਾ, ਉੱਥੇ ਇਹ ਹਾਦਸਾ ਵਾਪਰਦਾ ਹੈ। ਜਿਹੜਾ ਪਰਿਵਾਰ ਸੀਗਾ ਆਪਣੇ ਪੋਤਰੇ ਨੂੰ ਛੱਡਣ ਦੇ ਲਈ Airport ਪਹੁੰਚਿਆ ਸੀਗਾ, ਤਾਂ ਉੱਥੇ ਇਹ ਹਾਦਸਾ ਵਾਪਰ ਗਿਆ, ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਕਿੰਨੀ ਇਹ ਭਿਆਨਕ ਟੱਕਰ ਹੋਈ ਸੀਗੀ। ਜਿਹੜੇ ਵਰਨਾ ਗੱਡੀ ਸੀਗੀ, ਵਰਨਾ ਕਾਰ ਸੀਗੇ, ਉਸਦੇ ਪਰਖੱਚੇ ਤੱਕ ਉੱਡ ਗਏ ਨੇ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਨੇੜੇ ਇਹ ਹਾਦਸਾ ਵਾਪਰਿਆ। ਪੈਟਰੋਲ ਪੰਪ ਦੇ ਨੇੜੇ ਟਿੱਪਰ ਤੇ ਵਰਨਾ ਕਾਰ ਦੇ ਵਿੱਚ ਇੱਥੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਤਾਂ ਇੱਕੋ ਪਰਿਵਾਰ ਦੇ 4 ਮੈਂਬਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਜਹਾਨੋਂ ਤੁਰ ਗਏ ਨੇ। ਜਾਣਕਾਰੀ ਮੁਤਾਬਕ ਗੁਰਦੇਵ ਸਿੰਘ ਜਿਹੜਾ ਅੰਮ੍ਰਿਤਸਰ ਵੱਲੋਂ ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਲਈ ਇੱਥੇ ਹਵਾਈ ਅੱਡਾ ਰਾਜਾ ਝਾਂਸੀ ਤੋਂ ਆਏ ਹੋਏ ਸੀਗੇ। ਇੱਥੇ ਆਪਣੇ ਪੋਤਰੇ ਨੂੰ ਉਹਨਾਂ ਨੇ ਜਹਾਜ਼ ਚੜਾਇਆ, ਜਿਸ ਤੋਂ ਬਾਅਦ ਉਸ ਨੂੰ ਰਵਾਨਾ ਕਰਨ ਤੋਂ ਬਾਅਦ, ਵਿਦੇਸ਼ ਰਵਾਨਾ ਕਰਨ ਤੋਂ ਬਾਅਦ ਉਹ ਵਾਪਸ ਜਾ ਰਹੇ ਸੀਗੇ। ਜਦੋਂ ਹੀ ਉਹ ਪਿੰਡ ਜੀਵਨ ਪੰਧੇਰ ਨੇੜੇ ਪਹੁੰਚੇ ਤਾਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ, ਸਿੱਧੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਕਾਰ ਦੇ ਵਿੱਚ ਜਿਹੜੇ ਬੈਠੇ ਸੀਗੇ ਇੱਕੋ ਪਰਿਵਾਰ ਦੇ 4 ਜੀ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਸੜਕ ਹਾਦਸਾ ਵਾਪਰਿਆ ਹੈ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਉੱਤੇ, ਇਹ ਭਿਆਨਕ ਦਰਦਨਾਕ ਸੜਕ ਹਾਦਸਾ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਵਰਨਾ ਗੱਡੀ ਦੇ ਵਿੱਚ ਪਰਿਵਾਰ ਸਵਾਰ ਸੀਗਾ, ਤਾਂ ਆਪਣੇ ਪੋਤਰੇ ਨੂੰ ਛੱਡ ਕੇ ਖੁਸ਼ੀ-ਖੁਸ਼ੀ ਇਹ ਵਾਪਸ ਆ ਰਿਹਾ ਸੀਗਾ। ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਕਿਸੇ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇਗਾ। ਤਾਂ ਖੁਸ਼ੀ-ਖੁਸ਼ੀ ਇਹ ਵਾਪਸ ਪਰਤ ਰਹੇ ਸੀਗੇ। ਜਿਵੇਂ ਹੀ ਮਹਿਤਾ ਅੰਮ੍ਰਿਤਸਰ ਰੋਡ ਤੇ ਪਹੁੰਚਦੇ ਨੇ ਤਾਂ ਟਿੱਪਰ ਸੀਗਾ ਜਿਸ ਦੇ ਵਿੱਚ ਸਮਾਨ ਸੀਗਾ ਕੁਝ, ਉਸ ਦੇ ਨਾਲ ਇਸ ਦੀ ਸਿੱਧੀ ਟੱਕਰ ਹੋ ਗਈ। ਤਾਂ ਗੱਡੀ ਦੇ ਜਿਹੜੇ ਏਅਰ ਬੈਗ ਸੀਗੇ ਉਹ ਵੀ ਖੁੱਲ ਗਏ। ਇਹ ਤਸਵੀਰਾਂ ਦੇਖ ਸਕਦੇ ਹੋ, ਇਹੀ ਉਹ ਟਿੱਪਰ ਹੈ ਜਿਸ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਸਿੱਧੀ ਟੱਕਰ ਹੁੰਦੀ ਹੈ। ਤਾਂ ਇਸ ਟੱਕਰ ਦੇ ਵਿੱਚ ਜਿਹੜੇ ਕਾਰ ਦੇ ਵਿੱਚ ਪਰਿਵਾਰ ਦੇ 4 ਮੈਂਬਰ ਸਵਾਰ ਸੀਗੇ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਲੋਕ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਸਿੱਧੀ ਟੱਕਰ ਇੱਥੇ ਹੋ ਜਾਂਦੀ ਹੈ। ਇੱਕੋ ਪਰਿਵਾਰ ਦੇ 4 ਜੀ ਸੀਗੇ ਜਿਹੜੇ ਖੁਸ਼ੀ-ਖੁਸ਼ੀ ਆਪਣੇ ਪੋਤਰੇ ਨੂੰ ਛੱਡ ਕੇ ਆਏ ਸੀਗੇ। ਟੱਕਰ ਇੰਨੀ ਜ਼ਬਰਦਸਤ ਸੀਗੀ ਕਿ ਇੱਥੇ ਮੌਕੇ ਦੇ ਉੱਤੇ ਹੀ ਟਿੱਪਰ ਵੀ ਪਲਟ ਜਾਂਦਾ ਹੈ। ਤਾਂ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਜਿਹੜਾ ਡਰਾਈਵਰ ਸੀਗਾ, ਚਾਲਕ ਸੀਗਾ, ਉਹ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਹੈ। ਤਾਂ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਜਿਵੇਂ ਹੀ ਇਹ ਸੂਚਨਾ ਮਿਲਦੀ ਹੈ, ਪੁਲਿਸ ਟੀਮਾਂ ਵੀ ਇੱਥੇ ਮੌਕੇ ਦੇ ਉੱਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦੇਵ ਸਿੰਘ ਦੱਸਿਆ ਜਾ ਰਿਹਾ ਹੈ, ਗੁਰਦੇਵ ਸਿੰਘ ਸੀਗੇ ਜਿਹੜੇ ਆਪਣੇ ਪੋਤਰੇ ਨੂੰ ਛੱਡਣ ਆਏ ਸੀਗੇ। ਤਾਂ ਇਸ ਦੇ ਨਾਲ ਹੀ ਮਲਕੀਤ ਕੌਰ ਤਾਂ ਪਰਮਜੀਤ ਕੌਰ ਤੇ ਇਸ ਦੇ ਨਾਲ ਹੀ ਧਰਮਿੰਦਰ ਸਿੰਘ, ਤੇ ਇਹਨਾਂ ਦੀ ਪਛਾਣ ਹੋਈ ਹੈ ਪਿੰਡ ਭੋਮਾ ਦੇ ਭੋਮਾ ਬੋਝਾ ਨੇੜੇ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ। ਤਾਂ ਟਿੱਪਰ ਚਾਲਕ ਸੀਗਾ ਜਿਹੜਾ ਫਰਾਰ ਹੋ ਜਾਂਦਾ ਹੈ ਮੌਕੇ ਦੇ ਉੱਤੋਂ। ਫਿਲਹਾਲ ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਪੋਤਰਾ ਸੀਗਾ, ਖੁਸ਼ੀ ਸੀਗੀ ਇਹਨਾਂ ਨੂੰ, ਪੂਰੀ ਖੁਸ਼ੀ ਸੀਗੀ, ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਆਏ ਸੀਗੇ, Airport ਪਹੁੰਚੇ ਸੀਗੇ, ਤਾਂ ਉੱਥੋਂ ਰਵਾਨਾ ਕਰਦੇ ਆ ਵਿਦੇਸ਼ ਦੇ ਲਈ ਉਸ ਨੂੰ ਰਵਾਨਾ ਕੀਤਾ ਜਾਂਦਾ ਹੈ ਪੋਤਰੇ ਨੂੰ। ਪੋਤਰੇ ਨੂੰ ਛੱਡ ਕੇ ਜਿਵੇਂ ਵਾਪਸ ਆ ਰਹੇ ਸੀਗੇ ਤਾਂ ਜਿਹੜੀ ਕਾਰ ਸੀਗੀ, ਵਰਨਾ ਕਾਰ ਸੀਗੀ, ਉਸ ਦੀ ਸਿੱਧੀ ਟੱਕਰ ਦੱਸਿਆ ਜਾ ਰਿਹਾ ਕਿ ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਗੱਡੀ ਦੇ ਦੇਖ ਸਕਦੇ ਹੋ ਕਿ ਏਅਰ ਬੈਗ ਤੱਕ ਖੁੱਲ ਗਏ ਨੇ, ਪਰ ਜਿਹੜੇ ਚਾਰ ਪਰਿਵਾਰਕ ਮੈਂਬਰ ਇਸ ਦੇ ਵਿੱਚ ਬੈਠੇ ਸੀਗੇ ਉਹਨਾਂ ਦੀ ਜਾਨ ਨਹੀਂ ਬਚ ਸਕੀ ਹੈ। ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਕੁਝ ਸਮਾਂ ਪਹਿਲਾਂ ਇਹ ਪਰਿਵਾਰ ਕਾਫੀ ਖੁਸ਼ ਸੀਗਾ, ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਇਸ ਤਰੀਕੇ ਦਾ ਹਾਦਸਾ ਵਾਪਰ ਜਾਵੇਗਾ, ਕਿਉਂਕਿ ਖੁਸ਼ੀ-ਖੁਸ਼ੀ ਪੋਤਰੇ ਨੂੰ ਛੱਡ ਕੇ Airport ਵਿਦੇਸ਼ ਦੇ ਲਈ ਰਵਾਨਾ ਕਰਕੇ ਆਏ ਸੀਗੇ। ਰਸਤੇ ਦੇ ਵਿੱਚ ਦਰਦਨਾਕ ਸੜਕ ਹਾਦਸਾ ਵਾਪਰ ਜਾਂਦਾ ਹੈ, ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਤਾਂ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰਾਂ ਦੀ ਮੌਤ ਹੋ ਗਈ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਮਹਿਤਾ ਅੰਮ੍ਰਿਤਸਰ ਜੀਟੀ ਰੋਡ ਤੇ ਪਹੁੰਚਦੇ ਨੇ ਤਾਂ ਅੱਗਿਓਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ। ਤਾਂ ਇਸ ਦੌਰਾਨ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਸੀਗੇ ਉਹਨਾਂ ਦੀ ਮੌਤ ਹੋ ਗਈ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਟਿੱਪਰ ਜਿਹੜਾ ਸੀਗਾ ਪਲਟ ਗਿਆ। ਤਾਂ ਜਿਹੜਾ ਟਿੱਪਰ ਚਾਲਕ ਸੀਗਾ, ਡਰਾਈਵਰ ਸੀਗਾ, ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਜਿਹੜੀਆਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਸੀਗਾ, ਉੱਥੇ ਇਹ ਹਾਦਸਾ ਵਾਪਰਦਾ ਹੈ। ਜਿਹੜਾ ਪਰਿਵਾਰ ਸੀਗਾ ਆਪਣੇ ਪੋਤਰੇ ਨੂੰ ਛੱਡਣ ਦੇ ਲਈ Airport ਪਹੁੰਚਿਆ ਸੀਗਾ, ਤਾਂ ਉੱਥੇ ਇਹ ਹਾਦਸਾ ਵਾਪਰ ਗਿਆ, ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਕਿੰਨੀ ਇਹ ਭਿਆਨਕ ਟੱਕਰ ਹੋਈ ਸੀਗੀ। ਜਿਹੜੇ ਵਰਨਾ ਗੱਡੀ ਸੀਗੀ, ਵਰਨਾ ਕਾਰ ਸੀਗੇ, ਉਸਦੇ ਪਰਖੱਚੇ ਤੱਕ ਉੱਡ ਗਏ ਨੇ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਨੇੜੇ ਇਹ ਹਾਦਸਾ ਵਾਪਰਿਆ, ਪੈਟਰੋਲ ਪੰਪ ਦੇ ਨੇੜੇ ਟਿੱਪਰ ਤੇ ਵਰਨਾ ਕਾਰ ਦੇ ਵਿੱਚ ਇੱਥੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਤਾਂ ਇੱਕੋ ਪਰਿਵਾਰ ਦੇ ਚਾਰ ਮੈਂਬਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਜਹਾਨੋਂ ਤੁਰ ਗਏ ਨੇ। ਜਾਣਕਾਰੀ ਮੁਤਾਬਕ ਗੁਰਦੇਵ ਸਿੰਘ ਜਿਹੜਾ ਅੰਮ੍ਰਿਤਸਰ ਵੱਲੋਂ ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਲਈ ਇੱਥੇ ਹਵਾਈ ਅੱਡਾ ਰਾਜਾ ਝਾਂਸੀ ਤੋਂ ਆਏ ਹੋਏ ਸੀਗੇ। ਇੱਥੇ ਆਪਣੇ ਪੋਤਰੇ ਨੂੰ ਉਹਨਾਂ ਨੇ ਜਹਾਜ਼ ਚੜਾਇਆ, ਜਿਸ ਤੋਂ ਬਾਅਦ ਉਸ ਨੂੰ ਰਵਾਨਾ ਕਰਨ ਤੋਂ ਬਾਅਦ, ਵਿਦੇਸ਼ ਰਵਾਨਾ ਕਰਨ ਤੋਂ ਬਾਅਦ ਉਹ ਵਾਪਸ ਜਾ ਰਹੇ ਸੀਗੇ। ਜਦੋਂ ਹੀ ਉਹ ਪਿੰਡ ਜੀਵਨ ਪੰਧੇਰ ਨੇੜੇ ਪਹੁੰਚੇ ਤਾਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ, ਸਿੱਧੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਕਾਰ ਦੇ ਵਿੱਚ ਜਿਹੜੇ ਬੈਠੇ ਸੀਗੇ ਇੱਕੋ ਪਰਿਵਾਰ ਦੇ ਚਾਰ ਜੀ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਸੜਕ ਹਾਦਸਾ ਵਾਪਰਿਆ ਹੈ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਉੱਤੇ। ਇਹ ਭਿਆਨਕ ਦਰਦਨਾਕ ਸੜਕ ਹਾਦਸਾ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਵਰਨਾ ਗੱਡੀ ਦੇ ਵਿੱਚ ਪਰਿਵਾਰ ਸਵਾਰ ਸੀਗਾ ਤਾਂ ਆਪਣੇ ਪੋਤਰੇ ਨੂੰ ਛੱਡ ਕੇ ਖੁਸ਼ੀ-ਖੁਸ਼ੀ ਇਹ ਵਾਪਸ ਆ ਰਿਹਾ ਸੀਗਾ। ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਕਿਸੇ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇਗਾ। ਤਾਂ ਖੁਸ਼ੀ-ਖੁਸ਼ੀ ਇਹ ਵਾਪਸ ਪਰਤ ਰਹੇ ਸੀਗੇ। ਜਿਵੇਂ ਹੀ ਮਹਿਤਾ ਅੰਮ੍ਰਿਤਸਰ ਰੋਡ ਤੇ ਪਹੁੰਚਦੇ ਨੇ ਤਾਂ ਟਿੱਪਰ ਸੀਗਾ ਜਿਸ ਦੇ ਵਿੱਚ ਸਮਾਨ ਸੀਗਾ ਕੁਝ, ਉਸ ਦੇ ਨਾਲ ਇਸ ਦੀ ਸਿੱਧੀ ਟੱਕਰ ਹੋ ਗਈ। ਤਾਂ ਗੱਡੀ ਦੇ ਜਿਹੜੇ ਏਅਰ ਬੈਗ ਸੀਗੇ ਉਹ ਵੀ ਖੁੱਲ ਗਏ। ਇਹ ਤਸਵੀਰਾਂ ਦੇਖ ਸਕਦੇ ਹੋ, ਇਹੀ ਉਹ ਟਿੱਪਰ ਹੈ ਜਿਸ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਸਿੱਧੀ ਟੱਕਰ ਹੁੰਦੀ ਹੈ। ਤਾਂ ਇਸ ਟੱਕਰ ਦੇ ਵਿੱਚ ਜਿਹੜੇ ਕਾਰ ਦੇ ਵਿੱਚ ਪਰਿਵਾਰ ਦੇ ਚਾਰ ਮੈਂਬਰ ਸਵਾਰ ਸੀਗੇ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਲੋਕ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਸਿੱਧੀ ਟੱਕਰ ਇੱਥੇ ਹੋ ਜਾਂਦੀ ਹੈ। ਇੱਕੋ ਪਰਿਵਾਰ ਦੇ ਚਾਰ ਜੀ ਸੀਗੇ ਜਿਹੜੇ ਖੁਸ਼ੀ-ਖੁਸ਼ੀ ਆਪਣੇ ਪੋਤਰੇ ਨੂੰ ਛੱਡ ਕੇ ਆਏ ਸੀਗੇ। ਟੱਕਰ ਇੰਨੀ ਜ਼ਬਰਦਸਤ ਸੀਗੀ ਕਿ ਇੱਥੇ ਮੌਕੇ ਦੇ ਉੱਤੇ ਹੀ ਟਿੱਪਰ ਵੀ ਪਲਟ ਜਾਂਦਾ ਹੈ। ਤਾਂ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਜਿਹੜਾ ਡਰਾਈਵਰ ਸੀਗਾ, ਚਾਲਕ ਸੀਗਾ, ਉਹ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਹੈ। ਤਾਂ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਜਿਵੇਂ ਹੀ ਇਹ ਸੂਚਨਾ ਮਿਲਦੀ ਹੈ, ਪੁਲਿਸ ਟੀਮਾਂ ਵੀ ਇੱਥੇ ਮੌਕੇ ਦੇ ਉੱਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦੇਵ ਸਿੰਘ ਦੱਸਿਆ ਜਾ ਰਿਹਾ ਹੈ, ਗੁਰਦੇਵ ਸਿੰਘ ਸੀਗੇ ਜਿਹੜੇ ਆਪਣੇ ਪੋਤਰੇ ਨੂੰ ਛੱਡਣ ਆਏ ਸੀਗੇ। ਤਾਂ ਇਸ ਦੇ ਨਾਲ ਹੀ ਮਲਕੀਤ ਕੌਰ, ਤਾਂ ਪਰਮਜੀਤ ਕੌਰ ਤੇ ਇਸ ਦੇ ਨਾਲ ਹੀ ਧਰਮਿੰਦਰ ਸਿੰਘ, ਤੇ ਇਹਨਾਂ ਦੀ ਪਛਾਣ ਹੋਈ ਹੈ ਪਿੰਡ ਭੋਮਾ ਦੇ, ਭੋਮਾ ਬੋਝਾ ਨੇੜੇ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ। ਤਾਂ ਟਿੱਪਰ ਚਾਲਕ ਸੀਗਾ ਜਿਹੜਾ ਫਰਾਰ ਹੋ ਜਾਂਦਾ ਹੈ ਮੌਕੇ ਦੇ ਉੱਤੋਂ। ਫਿਲਹਾਲ ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਪੋਤਰਾ ਸੀਗਾ, ਖੁਸ਼ੀ ਸੀਗੀ ਇਹਨਾਂ ਨੂੰ, ਪੂਰੀ ਖੁਸ਼ੀ ਸੀਗੀ, ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਆਏ ਸੀਗੇ, Airport ਪਹੁੰਚੇ ਸੀਗੇ। ਤਾਂ ਉੱਥੋਂ ਰਵਾਨਾ ਕਰਦੇ ਆ ਵਿਦੇਸ਼ ਦੇ ਲਈ, ਉਸ ਨੂੰ ਰਵਾਨਾ ਕੀਤਾ ਜਾਂਦਾ ਹੈ ਪੋਤਰੇ ਨੂੰ। ਪੋਤਰੇ ਨੂੰ ਛੱਡ ਕੇ ਜਿਵੇਂ ਵਾਪਸ ਆ ਰਹੇ ਸੀਗੇ ਤਾਂ ਜਿਹੜੀ ਕਾਰ ਸੀਗੀ, ਵਰਨਾ ਕਾਰ ਸੀਗੀ, ਉਸ ਦੀ ਸਿੱਧੀ ਟੱਕਰ ਦੱਸਿਆ ਜਾ ਰਿਹਾ ਕਿ ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਗੱਡੀ ਦੇ ਦੇਖ ਸਕਦੇ ਹੋ ਕਿ ਏਅਰ ਬੈਗ ਤੱਕ ਖੁੱਲ ਗਏ ਨੇ, ਪਰ ਜਿਹੜੇ ਚਾਰ ਪਰਿਵਾਰਕ ਮੈਂਬਰ ਇਸ ਦੇ ਵਿੱਚ ਬੈਠੇ ਸੀਗੇ ਉਹਨਾਂ ਦੀ ਜਾਨ ਨਹੀਂ ਬਚ ਸਕੀ ਹੈ। ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਕੁਝ ਸਮਾਂ ਪਹਿਲਾਂ ਇਹ ਪਰਿਵਾਰ ਕਾਫੀ ਖੁਸ਼ ਸੀਗਾ, ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਇਸ ਤਰੀਕੇ ਦਾ ਹਾਦਸਾ ਵਾਪਰ ਜਾਵੇਗਾ, ਕਿਉਂਕਿ ਖੁਸ਼ੀ-ਖੁਸ਼ੀ ਪੋਤਰੇ ਨੂੰ ਛੱਡ ਕੇ Airport ਵਿਦੇਸ਼ ਦੇ ਲਈ ਰਵਾਨਾ ਕਰਕੇ ਆਏ ਸੀਗੇ। ਰਸਤੇ ਦੇ ਵਿੱਚ ਇਹ ਦਰਦਨਾਕ ਸੜਕ ਹਾਦਸਾ ਵਾਪਰ ਜਾਂਦਾ ਹੈ, ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਤਾਂ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰਾਂ ਦੀ ਮੌਤ ਹੋ ਗਈ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਹਿਤਾ ਅੰਮ੍ਰਿਤਸਰ ਜੀਟੀ ਰੋਡ ਤੇ ਪਹੁੰਚਦੇ ਨੇ ਤਾਂ ਅੱਗਿਓਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ। ਤਾਂ ਇਸ ਦੌਰਾਨ ਇੱਕੋ ਪਰਿਵਾਰ ਦੇ 4 ਜੀ ਜਿਹੜੇ ਸੀਗੇ, ਉਹਨਾਂ ਦੀ ਮੌਤ ਹੋ ਗਈ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਟਿੱਪਰ ਜਿਹੜਾ ਸੀਗਾ ਪਲਟ ਗਿਆ। ਤਾਂ ਜਿਹੜਾ ਟਿੱਪਰ ਚਾਲਕ ਸੀਗਾ, ਡਰਾਈਵਰ ਸੀਗਾ, ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਲੋਕ ਉੱਥੇ ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਜਿਹੜੀਆਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਸੀਗਾ, ਉੱਥੇ ਇਹ ਹਾਦਸਾ ਵਾਪਰਦਾ ਹੈ। ਜਿਹੜਾ ਪਰਿਵਾਰ ਸੀਗਾ ਆਪਣੇ ਪੋਤਰੇ ਨੂੰ ਛੱਡਣ ਦੇ ਲਈ Airport ਪਹੁੰਚਿਆ ਸੀਗਾ, ਤਾਂ ਉੱਥੇ ਇਹ ਹਾਦਸਾ ਵਾਪਰ ਗਿਆ, ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਕਿੰਨੀ ਇਹ ਭਿਆਨਕ ਟੱਕਰ ਹੋਈ ਸੀਗੀ। ਜਿਹੜੇ ਵਰਨਾ ਗੱਡੀ ਸੀਗੀ, ਵਰਨਾ ਕਾਰ ਸੀਗੇ, ਉਸਦੇ ਪਰਖੱਚੇ ਤੱਕ ਉੱਡ ਗਏ ਨੇ। ਤਾਂ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਨੇੜੇ ਇਹ ਹਾਦਸਾ ਵਾਪਰਿਆ। ਪੈਟਰੋਲ ਪੰਪ ਦੇ ਨੇੜੇ ਟਿੱਪਰ ਤੇ ਵਰਨਾ ਕਾਰ ਦੇ ਵਿੱਚ ਇੱਥੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਤਾਂ ਇੱਕੋ ਪਰਿਵਾਰ ਦੇ 4 ਮੈਂਬਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਜਹਾਨੋਂ ਤੁਰ ਗਏ ਨੇ। ਜਾਣਕਾਰੀ ਮੁਤਾਬਕ ਗੁਰਦੇਵ ਸਿੰਘ ਜਿਹੜਾ ਅੰਮ੍ਰਿਤਸਰ ਵੱਲੋਂ ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਲਈ ਇੱਥੇ ਹਵਾਈ ਅੱਡਾ ਰਾਜਾ ਝਾਂਸੀ ਤੋਂ ਆਏ ਹੋਏ ਸੀਗੇ। ਇੱਥੇ ਆਪਣੇ ਪੋਤਰੇ ਨੂੰ ਉਹਨਾਂ ਨੇ ਜਹਾਜ਼ ਚੜਾਇਆ, ਜਿਸ ਤੋਂ ਬਾਅਦ ਉਸ ਨੂੰ ਰਵਾਨਾ ਕਰਨ ਤੋਂ ਬਾਅਦ, ਵਿਦੇਸ਼ ਰਵਾਨਾ ਕਰਨ ਤੋਂ ਬਾਅਦ ਉਹ ਵਾਪਸ ਜਾ ਰਹੇ ਸੀਗੇ। ਜਦੋਂ ਹੀ ਉਹ ਪਿੰਡ ਜੀਵਨ ਪੰਧੇਰ ਨੇੜੇ ਪਹੁੰਚੇ ਤਾਂ ਮਹਿਤਾ ਵੱਲੋਂ ਆ ਰਹੇ ਟਿੱਪਰ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ, ਸਿੱਧੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਕਾਰ ਦੇ ਵਿੱਚ ਜਿਹੜੇ ਬੈਠੇ ਸੀਗੇ ਇੱਕੋ ਪਰਿਵਾਰ ਦੇ 4 ਜੀ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਸੜਕ ਹਾਦਸਾ ਵਾਪਰਿਆ ਹੈ ਮਹਿਤਾ ਅੰਮ੍ਰਿਤਸਰ ਜੀਟੀ ਰੋਡ ਦੇ ਉੱਤੇ, ਇਹ ਭਿਆਨਕ ਦਰਦਨਾਕ ਸੜਕ ਹਾਦਸਾ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਵਰਨਾ ਗੱਡੀ ਦੇ ਵਿੱਚ ਪਰਿਵਾਰ ਸਵਾਰ ਸੀਗਾ, ਤਾਂ ਆਪਣੇ ਪੋਤਰੇ ਨੂੰ ਛੱਡ ਕੇ ਖੁਸ਼ੀ-ਖੁਸ਼ੀ ਇਹ ਵਾਪਸ ਆ ਰਿਹਾ ਸੀਗਾ। ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਕਿਸੇ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇਗਾ। ਤਾਂ ਖੁਸ਼ੀ-ਖੁਸ਼ੀ ਇਹ ਵਾਪਸ ਪਰਤ ਰਹੇ ਸੀਗੇ। ਜਿਵੇਂ ਹੀ ਮਹਿਤਾ ਅੰਮ੍ਰਿਤਸਰ ਰੋਡ ਤੇ ਪਹੁੰਚਦੇ ਨੇ ਤਾਂ ਟਿੱਪਰ ਸੀਗਾ ਜਿਸ ਦੇ ਵਿੱਚ ਸਮਾਨ ਸੀਗਾ ਕੁਝ, ਉਸ ਦੇ ਨਾਲ ਇਸ ਦੀ ਸਿੱਧੀ ਟੱਕਰ ਹੋ ਗਈ। ਤਾਂ ਗੱਡੀ ਦੇ ਜਿਹੜੇ ਏਅਰ ਬੈਗ ਸੀਗੇ ਉਹ ਵੀ ਖੁੱਲ ਗਏ। ਇਹ ਤਸਵੀਰਾਂ ਦੇਖ ਸਕਦੇ ਹੋ, ਇਹੀ ਉਹ ਟਿੱਪਰ ਹੈ ਜਿਸ ਦੇ ਨਾਲ ਵਰਨਾ ਕਾਰ ਦੀ ਜ਼ਬਰਦਸਤ ਸਿੱਧੀ ਟੱਕਰ ਹੁੰਦੀ ਹੈ। ਤਾਂ ਇਸ ਟੱਕਰ ਦੇ ਵਿੱਚ ਜਿਹੜੇ ਕਾਰ ਦੇ ਵਿੱਚ ਪਰਿਵਾਰ ਦੇ 4 ਮੈਂਬਰ ਸਵਾਰ ਸੀਗੇ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਲੋਕ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਸਿੱਧੀ ਟੱਕਰ ਇੱਥੇ ਹੋ ਜਾਂਦੀ ਹੈ। ਇੱਕੋ ਪਰਿਵਾਰ ਦੇ 4 ਜੀ ਸੀਗੇ ਜਿਹੜੇ ਖੁਸ਼ੀ-ਖੁਸ਼ੀ ਆਪਣੇ ਪੋਤਰੇ ਨੂੰ ਛੱਡ ਕੇ ਆਏ ਸੀਗੇ। ਟੱਕਰ ਇੰਨੀ ਜ਼ਬਰਦਸਤ ਸੀਗੀ ਕਿ ਇੱਥੇ ਮੌਕੇ ਦੇ ਉੱਤੇ ਹੀ ਟਿੱਪਰ ਵੀ ਪਲਟ ਜਾਂਦਾ ਹੈ। ਤਾਂ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਜਿਹੜਾ ਡਰਾਈਵਰ ਸੀਗਾ, ਚਾਲਕ ਸੀਗਾ, ਉਹ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਹੈ। ਤਾਂ ਲੋਕਾਂ ਨੇ ਕਾਫੀ ਜੱਦੋ-ਜਹਿਦ ਮਗਰੋਂ ਕਾਰ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਜਿਵੇਂ ਹੀ ਇਹ ਸੂਚਨਾ ਮਿਲਦੀ ਹੈ, ਪੁਲਿਸ ਟੀਮਾਂ ਵੀ ਇੱਥੇ ਮੌਕੇ ਦੇ ਉੱਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦੇਵ ਸਿੰਘ ਦੱਸਿਆ ਜਾ ਰਿਹਾ ਹੈ, ਗੁਰਦੇਵ ਸਿੰਘ ਸੀਗੇ ਜਿਹੜੇ ਆਪਣੇ ਪੋਤਰੇ ਨੂੰ ਛੱਡਣ ਆਏ ਸੀਗੇ। ਤਾਂ ਇਸ ਦੇ ਨਾਲ ਹੀ ਮਲਕੀਤ ਕੌਰ ਤਾਂ ਪਰਮਜੀਤ ਕੌਰ ਤੇ ਇਸ ਦੇ ਨਾਲ ਹੀ ਧਰਮਿੰਦਰ ਸਿੰਘ, ਤੇ ਇਹਨਾਂ ਦੀ ਪਛਾਣ ਹੋਈ ਹੈ ਪਿੰਡ ਭੋਮਾ ਦੇ, ਭੋਮਾ ਬੋਝਾ ਨੇੜੇ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ। ਤਾਂ ਟਿੱਪਰ ਚਾਲਕ ਸੀਗਾ ਜਿਹੜਾ ਫਰਾਰ ਹੋ ਜਾਂਦਾ ਹੈ ਮੌਕੇ ਦੇ ਉੱਤੋਂ। ਫਿਲਹਾਲ ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ, ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਪੋਤਰਾ ਸੀਗਾ, ਖੁਸ਼ੀ ਸੀਗੀ ਇਹਨਾਂ ਨੂੰ, ਪੂਰੀ ਖੁਸ਼ੀ ਸੀਗੀ, ਆਪਣੇ ਪੋਤਰੇ ਨੂੰ ਵਿਦੇਸ਼ ਭੇਜਣ ਆਏ ਸੀਗੇ, Airport ਪਹੁੰਚੇ ਸੀਗੇ, ਤਾਂ ਉੱਥੋਂ ਰਵਾਨਾ ਕਰਦੇ ਆ ਵਿਦੇਸ਼ ਦੇ ਲਈ ਉਸ ਨੂੰ ਰਵਾਨਾ ਕੀਤਾ ਜਾਂਦਾ ਹੈ ਪੋਤਰੇ ਨੂੰ। ਪੋਤਰੇ ਨੂੰ ਛੱਡ ਕੇ ਜਿਵੇਂ ਵਾਪਸ ਆ ਰਹੇ ਸੀਗੇ ਤਾਂ ਜਿਹੜੀ ਕਾਰ ਸੀਗੀ, ਵਰਨਾ ਕਾਰ ਸੀਗੀ, ਉਸ ਦੀ ਸਿੱਧੀ ਟੱਕਰ ਦੱਸਿਆ ਜਾ ਰਿਹਾ ਹੈ ਕਿ ਟਿੱਪਰ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ। ਗੱਡੀ ਦੇ ਦੇਖ ਸਕਦੇ ਹੋ ਕਿ ਏਅਰ ਬੈਗ ਤੱਕ ਖੁੱਲ ਗਏ ਨੇ, ਪਰ ਜਿਹੜੇ ਚਾਰ ਪਰਿਵਾਰਕ ਮੈਂਬਰ ਇਸ ਦੇ ਵਿੱਚ ਬੈਠੇ ਸੀਗੇ ਉਹਨਾਂ ਦੀ ਜਾਨ ਨਹੀਂ ਬਚ ਸਕੀ ਹੈ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ।